ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਕਰਤਾਰਪੁਰ, ਜਿੱਥੇ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਸਥਾਨ ਹੈ। ਇਹ ਵੇਖੋ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇੱਥੇ ਬਾਬਾ ਜੀ ਦਾ ਜਨਮ ਹੋਇਆ ਸੀ। ਇਹ ਵੇਖੋ ਸਾਧ ਸੰਗਤ ਜੀ, ਇੱਥੇ ਬਾਬਾ ਜੀ ਦਾ ਆਸਣ ਲੱਗਿਆ ਹੋਇਆ ਹੈ। ਬਾਬਾ ਜੀ ਜੋੜੇ ਥੱਲੇ ਪਏ ਨੇ। ਉਹ ਸਾਧ ਸੰਗਤ ਜੀ, ਪਾਠ ਵੀ ਲਿਖੇ ਹੋਏ ਨੇ ਉੱਤੇ। ਬਾਬਾ ਦੀ ਫੋਟੋ ਬਣੀ ਹੋਈ ਹੈ, ਤਸਵੀਰਾਂ ਬਾਬੇ ਦੇ ਬਣੀਆਂ ਹੋਈਆਂ ਨੇ। ਬਾਬਾ ਜੀ ਦੀ ਜੋਤ ਜਗ ਰਹੀ ਹੈ। ਅਸੀਂ ਹੁਣ ਬਾਹਰ ਆ ਗਏ ਸਾਧ ਸੰਗਤ ਜੀ। ਹੁਣ ਤੁਹਾਨੂੰ ਪਿੱਛੇ ਦਰਸ਼ਨ ਕਰਾ ਕੇ ਆਉਂਦੇ ਹਾਂ। ਬਾਬਾ ਜੀ ਦੀਆਂ ਸੋਹਣੀਆਂ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ।
ਦਸ ਮਿੰਟ ਲਾ ਲਿਆ, ਵਾਧੂ ਹੋ ਜਾਣੇ।
ਸਾਧ ਸੰਗਤ ਜੀ, ਇੱਥੇ ਕਿਸੇ ਧਰਮ ਦੀ ਹੁੰਦਾ ਨਹੀਂ, ਇੱਥੇ ਸਾਰੇ ਧਰਮ ਦੇ ਬੰਦੇ ਆ ਸਕਦੇ ਹਨ। ਇੱਥੇ ਮਾਤਾ ਦਾ, ਦੇਵੀ ਦੇਵਤਾ ਦਾ ਵੀ ਸਥਾਨ ਬਣੇ ਹੋਏ ਨੇ, ਪੀਰਾਂ ਦੇ ਵੀ ਬਣੇ ਹੋਏ ਨੇ। ਸਾਧ ਸੰਗਤ, ਤੁਹਾਨੂੰ ਦਰਸ਼ਨ ਕਰਾਵਾਂਗੇ ਹੌਲੀ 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 ਤੁਹਾਨੂੰ ਸਾਰੇ ਚੀਜ਼ਾਂ ਦੇ ਦਰਸ਼ਨ ਕਰਾਉਂਦੇ ਹਾਂ ਸਾਧ ਸੰਗਤ ਜੀ। ਬਸ ਆਹ ਵੇਖੋ ਸਾਧ ਸੰਗਤ ਜੀ, ਇਹ ਬਾਬਾ ਵਡਭਾਗ ਸਿੰਘ ਜੀ ਦੇ ਸਥਾਨ ਬਣਿਆ ਹੋਇਆ ਹੈ, ਮੂਰਤੀ ਬਣੀ ਹੋਈ ਹੈ। ਇਹ ਵੇਖੋ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਤੇ ਪੀਰ ਫਕੀਰਾਂ ਦੀ ਵੀ ਬਣੀ ਹੋਈ ਹੈ। ਇੱਧਰ ਬਾਬਾ ਜੀ ਦੀ ਪਾਲਕੀ ਪਈ ਹੋਈ ਹੈ। ਸਾਧ ਸੰਗਤ ਜੀ, ਕਰੋ ਦਰਸ਼ਨ ਸਾਧ ਸੰਗਤ ਜੀ। ਬੀਬੀ ਭਾਨੀ ਦਾ ਸ਼ਿੰਗਾਰ ਵੀ ਪਿਆ ਪਿਆ ਸਾਧ ਸੰਗਤ ਜੀ। ਇਹ ਵੇਖੋ ਜੀ, ਨਾਹਰ ਸਿੰਘ ਦੀ ਫੋਟੋ, ਪ੍ਰਸ਼ਾਦ ਭੋਗ, ਬਾਬਾ ਜੀ ਦੀ ਫੋਟੋ ਆ, ਸਾਰਾ ਕੁਛ ਪਿਆ ਪਿਆ ਹੈ। ਇਹ ਵੇਖੋ ਜੀ, ਹੋਲੀਆਂ ਦੇ ਰੰਗ ਵੀ ਲੱਗੇ ਹੋਏ ਨੇ। ਬਾਬਾ ਜੀ ਹੋਲੀ ਵੀ ਖੇਡਦੇ ਨੇ ਇੱਥੇ, ਹੋਲੀ ਵੀ ਭਰਦੀ ਏ, ਹਰ ਪੂਰਨਮਾਸ਼ੀ ਇੱਥੇ ਭਰਦੀ ਏ ਜੀ। ਹੈਂ ਸ਼ਹੀਦਾਂ ਸਿੰਘਾਂ ਨੂੰ ਵੀ ਇੱਥੇ ਮੰਨਿਆ ਜਾਂਦਾ ਹੈ।
ਆਹ ਵੇਖੋ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਘੋੜੇ ਤੇ ਸਵਾਰ ਹਨ ਤੇ ਉਹਨਾਂ ਦੀ ਫੋਟੋ ਬਣੀ ਹੋਈ ਏ। ਇੱਧਰ ਸਾਧ ਸੰਗਤ ਜੀ ਜੋੜੇ ਪਏ ਹਨ ਬਾਬਾ ਜੀ ਦੇ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਹਨ। ਤੇ ਇਹ ਲੱਗਿਆ ਪਿਆ ਜੀ ਵੀਰ ਨਾਹਰ ਸਿੰਘ ਜੀ, ਵੀਰ ਨਾਹਰ ਸਿੰਘ ਦੀ ਮੂਰਤੀ ਬਣੀ ਹੋਈ ਹੈ ਜੀ। ਇਹ ਵੇਖੋ ਜੀ, ਬਾਬਾ ਜੀ ਲੱਡੂ ਦਾ ਭੋਗ ਚੜ੍ਹਦਾ ਜੀ, ਜਿਵੇਂ ਆਪ ਸਭ ਨੂੰ ਪਤਾ ਹੈ। ਇਹ ਵੇਖੋ ਜੀ, ਬਾਬਾ ਜੀ ਦੀ ਪੂਰੀ ਕਿਰਪਾ ਹੈ, ਪੂਰੀ ਮਿਹਰ ਹੈ। ਅੱਗੇ ਜੀ ਇਹ ਜਿਹੜੀ ਹੈਗਾ ਮੰਦਰ, ਇਹ ਗਣੇਸ਼ ਜੀ ਦਾ ਮੰਦਰ ਹੈ, ਹਨੂੰਮਾਨ ਗਣੇਸ਼ ਜੀ ਦਾ ਮੰਦਰ ਹੈ। ਉੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਓ ਚਲੀਏ। ਆਹ ਵੇਖੋ ਜੀ, ਹਨੂੰਮਾਨ, ਕਾਰਤਿਕੇ, ਭੋਲੇ ਸ਼ੰਕਰ, ਪਾਰਵਤੀ ਮਾਤਾ, ਗਣੇਸ਼ ਜੀ ਦਾ ਬਣਿਆ ਹੋਇਆ ਸਥਾਨ ਜੀ ਹੈ। ਹੁਣ ਆਪਾਂ ਉੱਧਰ ਚੱਲੇ ਆ, ਉੱਧਰ ਦੇਵੀਆਂ ਦਾ ਬਣਿਆ ਹੋਇਆ ਹੈ। ਇਹ ਵੇਖੋ ਸਾਧ ਸੰਗਤ ਜੀ, ਜਿੱਧਰ ਆਪਾਂ ਪਹਿਲੇ ਦਰਸ਼ਨ ਕੀਤੇ ਸਨ, ਉਹ ਸਥਾਨ ਵੀ ਪਰਿਕਰਮਾ 'ਚ ਆ ਗਿਆ। ਤੁਸੀਂ ਪਰਿਕਰਮਾ ਕਰ ਰਹੇ ਹੋ, ਪਰਿਕਰਮਾ 'ਚ ਮੰਦਰ ਤੇ ਬਾਬਾ ਜੀ ਦੇ ਬਾਰੇ ਬਣੇ ਪਏ ਨੇ। ਤੇ ਇੱਥੇ ਸਾਧ ਸੰਗਤ ਜੀ, ਇਹ ਗੁਰਦੁਆਰਾ ਦਾ ਨਾਮ ਗੰਗਸਰ ਸਾਹਿਬ ਵਿੱਚ ਡੋਲੀਆਂ ਖਿਡਾਉਣਾ ਸਖਤ ਮਨਾ ਹੈ ਜੀ। ਇਹ ਵੇਖੋ ਜੀ, ਇਹ ਮਾਤਾ ਦਾ ਬਣਿਆ ਹੋਇਆ ਜੀ। ਮਾਤਾ ਦੇ ਇੱਕ ਲੀਰੇ, ਸ਼ੰਖ, ਮਾਤਾ ਦੀ ਆਰਤੀ ਤੱਕ ਹੁੰਦੀ ਹੈ ਜੀ। ਇਹ ਵੇਖੋ ਸਾਧ ਸੰਗਤ ਜੀ, ਮਾਤਾ ਜੀ ਜਦੋਂ ਇੱਥੇ ਬਿ- ਬਿਰਾਜਮਾਨ ਹੁੰਦੇ ਨੇ ਤੇ ਸਾਰੀ ਦਰੀ ਹੋ ਜਾਂਦੀ, ਖਿਲਰ ਜਾਂਦੀ ਹੈ। ਮਾਤਾ ਦੇ ਸਾਰੇ ਸ਼ਿੰਗਾਰ ਜੀ ਲੱਗੇ ਪਏ ਨੇ। ਉਹ ਵੇਖੋ ਜੀ, ਨਾਲ ਗਣੇਸ਼ ਜੀ ਨੂੰ ਵੀ ਪੂਜਿਆ ਜਾਂਦਾ ਜੀ। ਉੱਧਰ ਜੀ ਮਾਤਾ ਮਰਦਾਨਾ ਵਾਲੀ, ਥਾਨਾ ਵਾਲੀ ਮਾਤਾ ਜੀ ਲੱਗੀ ਪਈ ਮੂਰਤੀ। ਇਹ ਵੇਖੋ ਜੀ, ਕਾਲੀ ਮਾਤਾ ਦੀ ਵਿੱਚ ਮੂਰਤੀਆਂ ਫੋਟੋਆਂ ਲੱਗੀਆਂ ਪਈਆਂ ਹਨ। ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਇੱਥੇ ਇਸ਼ਨਾਨ ਕਰਨ ਵਾਸਤੇ ਇੱਕ ਪਿੱਛੇ ਛੱਪੜੀ ਵੀ ਬਣੀ ਹੋਈ ਹੈ ਤੇ ਸਾਫ਼ ਪਾਣੀ ਵੀ ਹੈਗਾ। ਸਾਧ ਸੰਗਤ ਜੀ, ਇੱਥੇ ਸਿਰ ਵੀ ਧੋ ਸਕਦੇ ਹਾਂ, ਇਸ਼ਨਾਨ ਵੀ ਕਰ ਸਕਦੇ ਹਾਂ ਸਾਫ਼ ਪਾਣੀ ਸਾਬਣ ਨਾਲ। ਇੱਧਰ ਨਾਲ ਹੀ ਲੰਗਰ ਦਾ ਪ੍ਰਬੰਧ ਹੋਇਆ ਪਿਆ ਜੀ। ਸੱਤ ਵਜੇ ਜੀ ਇੱਥੇ ਲੰਗਰ ਸ਼ੁਰੂ ਹੋ ਜਾਂਦਾ। ਦੁਪਹਿਰੇ ਜੀ ਸਾਢੇ ਇੱਕ ਡੇਢ ਵਜੇ ਲੰਗਰ ਸ਼ੁਰੂ ਹੋ ਜਾਂਦਾ ਜੀ। ਤੁਹਾਨੂੰ ਮਿਲਾਂਗੇ ਬਾਅਦ ਚੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਬਾਬੇ।